ਆ ਕੇ ਬੈਠੇ ਆ ਭਾਈ, ਇਹ ਅਸਲ ਉਹ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਸੱਚੇ ਹੀ ਮਾਇਨੇ 'ਚ ਬੰਦੀ ਸਿੰਘ ਕਹਿ ਸਕਦੇ ਹੋ। ਔਰ ਸਾਧ ਸੰਗਤ ਜੀ, ਮੈਂ ਤਾਂ ਸ਼ੁਕਰਾਨਾ ਕਰਦਾ ਕਾਂਗਰਸ ਪਾਰਟੀ ਦਾ ਔਰ ਖਾਸ ਤੌਰ ਤੇ ਚਰਨਜੀਤ ਸਿੰਘ ਚੰਨੀ ਦਾ ਤੇ ਸੁੱਖੀ ਰੰਧਾਵੇ ਵਰਗਿਆਂ ਦਾ ਕਿ ਮੈਨੂੰ ਵੀ ਜੇਲ੍ਹ ਭੇਜ। ਮੈਨੂੰ ਨਹੀਂ ਮਤਲਬ ਸਮਝ ਆਉਣਾ ਸੀ ਬੰਦੀ ਸਿੰਘਾਂ। ਔਰ ਜਦੋਂ ਮੈਂ ਜਾ ਕੇ ਬੰਦੀ ਸਿੰਘ ਨੂੰ ਵੇਖਿਆ ਨਾ, ਮੰਨੋ ਮੇਰੀ ਗੱਲ ਭਾਈ ਸਾਹਿਬ, ਤੁਹਾਨੂੰ ਵੇਖ ਕੇ ਕਲੇਜੇ ਨੂੰ ਠੰਡ ਪੈਂਦੀ ਹੈ ਕਿ ਇਹੋ ਜਿਹੇ ਹੁੰਦੇ ਆ ਗੁਰੂ ਦੇ ਸਿੱਖ। ਸਾਧ ਸੰਗਤ ਜੀ, 30 ਸਾਲ, ਆ ਸਰੀਰ ਵੇਖੋ, 30 ਸਾਲ ਜਿਹਦੇ ਤੇ ਪੁਲਿਸ ਨੇ ਹਰ ਤਰੀਕੇ ਦਾ ਤਸ਼ੱਦਦ ਕੀਤਾ ਹੋਵੇ, ਜਿਹਦੇ ਪੁਲਿਸ ਨੇ, ਮੈਂ ਕਹਿ ਨਹੀਂ ਸਕਦਾ ਉਹ ਲਫ਼ਜ਼, ਜਿਹਦੀਆਂ ਇਸ ਤਰ੍ਹਾਂ ਵਿੱਚੋਂ ਫੜ ਕੇ ਨਾ ਲੱਤਾਂ ਪਾੜੀਆਂ ਹੋਣ, ਕੀ ਕੁਛ ਤਸ਼ੱਦਦ ਨਹੀਂ ਕੀਤਾ ਹੋਵੇ, ਔਰ ਫੇਰ ਬੰਦਾ ਗੁਰੂ ਦੇ ਭਾਣੇ 'ਚ ਰਵੇ, ਫੇਰ ਉਸ ਮਾਲਕ ਦੀ ਸਿਫਤ ਕਰੇ, ਉਸ ਗੁਰੂ ਦੀ ਰਜ਼ਾ 'ਚ ਰਵੇ, ਉਸ ਗੁਰੂ ਦੇ ਭਾਣੇ ਨੂੰ ਸੱਚ ਕਰਕੇ ਮਿੱਠਾ ਕਰਕੇ ਮੰਨੇ ਕਿ ਇਹ ਪੰਥ ਜੀਵੇ, ਮੇਰਾ ਪੰਥ ਜੀਵੇ, ਮੇਰਾ ਕੌਮ ਚੜ੍ਹਦੀ ਕਲਾ 'ਚ ਰਵੇ, ਇਸ ਨੂੰ ਬੰਦੀ ਸਿੰਘ ਕਹਿੰਦੇ। ਸਾਧ ਸੰਗਤ ਜੀ, ਜਦੋਂ ਮੈਂ ਜੇਲ੍ਹ ਗਿਆ ਨਾ, ਸਰਕਾਰ ਤਾਂ ਤਸ਼ੱਦਦ ਕਰਦੀ ਸੀ ਕਿ ਧੱਕਾ ਕਰਦੀ ਸੀ ਕਿ ਇਹਨੂੰ ਕਿਸੇ ਨੂੰ ਮਿਲਣ ਨਾ ਦਿਓ, ਇਹਨੂੰ ਇਕੱਲੇ ਨੂੰ ਰੱਖੋ ਕਿ ਇਹਦਾ ਦਿਮਾਗ ਥੋੜਾ ਹਿੱਲ ਹੁੱਲ ਜਾਵੇ। ਤੇ ਭਾਈ ਸਾਹਿਬ ਨੂੰ ਮੈਂ, ਜਦੋਂ ਮੈਨੂੰ ਪਤਾ ਲੱਗਿਆ ਕਿ ਭਾਈ ਸਾਹਿਬ ਵੀ ਜੇਲ੍ਹ 'ਚ ਨੇ, ਤੇ ਮੈਂ ਤਾਂ ਇੱਕੋ ਗੱਲ ਸੁਪਰੀਟੈਂਡੈਂਟ ਸਾਹਿਬ ਨੂੰ ਕੀਤੀ ਕਿ ਮੈਨੂੰ ਭਾਈ ਸਾਹਿਬ ਨੂੰ ਮਿਲਾ ਦਿਓ। ਕਹਿੰਦਾ, ਤੈਨੂੰ ਨਹੀਂ ਮਿਲਾ ਸਕਦੇ। ਤੇ ਭਾਈ ਸਾਹਿਬ ਨੂੰ ਵੀ, ਭਾਈ ਸਾਹਿਬ ਦੇ ਵੀ ਮਨ 'ਚ, ਕਿਉਂਕਿ ਦਾਸ ਕਦੇ ਮਿਲਿਆ ਨਹੀਂ ਸੀ ਭਾਈ ਸਾਹਿਬ। ਚਲੋ, ਮੈਂ ਧੰਨਵਾਦੀ ਹਾਂ ਉਹ ਸੁਪਰੀਟੈਂਡੈਂਟ ਸਾਹਿਬ ਦਾ, ਜਿਨ੍ਹਾਂ ਨੂੰ ਇਹ ਡਰ ਸੀ।